ਸਸੀ ਕਾਲ ਜੀ ਤਕਰੀਬਨ ਰਾਤ ਦੇ 11 ਵੱਜ ਚੁੱਕੇ ਨੇ ਬ੍ਰੈਂਪਟਨ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆ ਮੇਰੇ ਨਾਲ ਮੇਰੇ ਕੋਲ ਭਰਾ ਆਏ ਨੇ ਇਹਨਾਂ ਦਾ ਇੱਕ ਦੋਸਤ ਸੀਗਾ ਹਰਮਨ ਪ੍ਰੀਤ ਸਿੰਘ ਹਰਮਨ ਪ੍ਰੀਤ ਸਿੰਘ ਨੌਜਵਾਨ ਮੁੰਡਾ 21 ਸਾਲ ਦਾ ਜਿਹਦੀ 2 ਦਿਨ ਪਹਿਲਾਂ ਡੈਥ ਹੋ ਗਈ ਵੀਰੇ ਕੀ ਹੋਇਆ ਸੀ ਤੁਹਾਡਾ ਦੋਸਤ ਸੀਗਾ ਕੀ ਹੋਇਆ ਸੀ ਬਾਈ ਨੂੰ ਬਈ ਦੋਸਤ ਸੀ ਦੋਸਤ ਹੈ ਮੇਰਾ ਭਾਈ ਜੀ ਮੈਂ ਆਪਣੇ ਕੰਮ ਤੋਂ ਆਇਆ 12 ਵਜੇ ਸੀ ਜੀ ਤੇ ਬਈ ਮੈਂ ਫਿਰ ਉਸ ਤੋਂ ਬਾਅਦ ਮੈਂ ਖਾਣਾ ਖੁਣਾ ਬਣਾਇਆ ਤੇ ਮੈਂ 2:30 ਆਪਣੇ ਦੁੱਧ ਦੇ ਕੰਮ ਤੇ ਨਿਕਲ ਗਿਆ ਜੀ ਤੇ ਉਸ ਟਾਈਮ ਬਾਈ ਮੇਰਾ ਮੈਂ 6 ਵਜੇ ਦਾ అలਾਰਮ ਰੱਖਿਆ ਮੈਂ ਕਿਹਾ ਵੀ ਅਬ ਜਰਾ ਦੂਸਰੇ ਟਾਈਮ 'ਤੇ ਜਾਣ ਦਾ ਟਾਈਮ ਹੋ ਗਿਆ ਤੋਂ అలਾਰਮ ਬੋਲਿਆ ਤੇ అలਾਰਮ ਦੀ ਆਵਾਜ਼ ਮੈਂ ਇੱਕ ਵਾਰ ਉਹ ਵੀ ਉਠਿਆ ਜੀ ਤੇ ਫਿਰ ਮੈਂ ਆਪਣੇ ਕੰਮ ਤੇ ਵਗਿਆ ਮੈਂ ਕਿਹਾ ਚਲੋ ਇਹ ਬੰਦਾ ਕੰਮ ਤੋਂ ਆਇਆ 9:30 ਵਜੇ ਮੈਂ ਕਿਹਾ ਇਹਨੂੰ ਸੋਇਆ ਰਹਿਣ ਦੇ ਥੱਕ ਰਿਹਾ ਗਿਆ ਤੇ ਭਾਈ ਮੈਂ ਆਪਣੇ ਕੰਮ ਕੁੰਪੇ ਗਿਆ ਤੇ ਉਹ ਭਾਈ ਉਸ ਕੋ ਉਸਕੇ ਬਾਅਦ ਭਾਈ ਮੈਂ ਵਗਿਆ ਆਪਣੇ ਕੰਮ ਪੈ ਤੇ ਭਾਈ ਦੂਸਰਾ ਇੱਕ ਭਾਈ ਹੋਰ ਹੈ ਜੋ ਇੰਡੀਆ ਤੋਂ ਨਵੇਂ ਨਵੇਂ ਆਏ ਥਾ ਅੱਛਾ ਤੇ ਉਹ ਆਪਣਾ ਸੀਨ ਨੰਬਰ ਲੈ ਕੇ ਉਸ ਤੋਂ ਬਾਅਦ ਭਾਈ ਉਹ ਆਪਣੀ ਜੋਬ ਜਾਬ ਸਰਚ ਦੇਖਣੇ ਵਗਿਆ ਠੀਕ ਹੈ ਤੋ ਉਸਕੇ ਬਾਅਦ ਭਾਈ ਜੋਬ ਦੇਖਣੇ ਕੇ ਬਾਅਦ ਉਹ ਘਰ ਆਇਆ ਤੋ ਉਸਨੇ ਦੇਖਿਆ ਹਰਮਨ ਦਾ ਉਠਣੇ ਦਾ ਟਾਈਮ ਹੋ ਗਿਆ ਹਰਮਨ ਉਠਾ ਨਹੀਂ ਅਭੀ ਤੱਕ ਤੇ ਉਸਨੇ ਰੂਮ ਰੂਮ ਓਪਨ ਕਰਕੇ ਦੇਖਿਆ ਲਾਈਟ ਔਨ ਥੀ ਲਾਈਟ ਔਫ ਥੀ ਤੋ ਲਾਈਟ ਔਨ ਕੀ तो हरमन सोया होता तो उसके मुंह से जाग सी आवाज आई हुई थी अच्छा तो उसके बाद भाई उसने कोशिश करी मेरे मेरे पास कॉल किया तो मैं अपने शिफ्ट में था पहली बार तो मैंने कॉल उठाया नहीं मैं कहे 10 15 मिनट ब्रेक की बचे मैं ब्रेक में जाकर कॉल करूंगा फिर दोबारा फिर कॉल आया फिर दोबारा मैंने कॉल उठाया भाई तो दोबारा कॉल उठाने के बाद पता लगया नुगा भाई हरमन उठ नहीं रहा मैं क्योंया नु नई भाई ये ਉਠ ਨਹੀਂ ਰਿਹਾ ਮੈਂ ਕਿਹਾ ਨੂੰ ਹਲਾ ਹਲੂ ਕੇ ਦੇਖੇ ਨਾ ਭਾਈ ਮੈਂ ਦੇਖ ਲਿਆ ਉਠ ਨਹੀਂ ਨਾ ਫਿਰ ਉਸਨੇ ਮੈਂ ਕਿਹਾ ਬਿਉਸ ਹੋ ਗਿਆ ਤਾਂ ਇਸ पे ਪਾਣੀ ਪੂਨੇ ਕਿ ਛਿੱਟੇ ਮਾਰ ਕੇ ਦੇਖ ਅੱਛਾ ਨੂੰ ਨਾ ਭਾਈ ਇਹ ਉਠ ਹੀ ਨਹੀਂ ਰਿਹਾ ਉਸਕੇ ਬਾਅਦ ਭਾਈ ਉਸਨੇ ਫਿਰ ਮੈਂ ਕਿਹਾ ਉੱਪਰ ਵਾਲੇ ਕੋ ਬੋਲ ਉਹ ਕੋਈ ਨਾ ਕੋਈ ਹੈਲਪ ਕਰਨਗੇ ਤਾਂ ਉਹਨੇ ਉੱਪਰ ਜਾ ਕੇ ਦੇਖਿਆ ਤਾਂ ਉੱਪਰ ਕਿਸੇ ਨੇ ਦਰਵਾਜ਼ਾ ਨਹੀਂ ਖੋਲਿਆ ਫਿਰ ਇਹ ਦੁਬਾਰਾ نیچے ਆ ਦੁਬਾਰਾ ਫਿਰ ਮੇਰੇ ਕੋਲ ਗੀ ਨੂੰ ਕਿਹਾ ਭਾਈ ਹਰਮਨ ਉਠ ਨਹੀਂ ਰਿਹਾ ਫਿਰ ਮੈਂ ਕਿਹਾ ਹੱਥ ਪੈਰ ਮਸਲ ਕੇ ਦੇਖੇ नहीं फिर हाथ पैर में सुना गया तो उसका शरीर सख्त हो रहा था तो अच्छा, उसकी वजह था उठन सक गया फिर मैं कहा भाई अब मैं कहा मैं पुलिस वाला कॉल कर रहा मैं सुनो नाम भाई जल्दी कर फिर भाई मैंने पुलिस वाला कॉल की मैं वहाँ से काम से निकला काम बीस में से छोड़ के तो मैं घर पे पहुँचा तो मेरे साथ ही पुलिस पहुँच गई थी मेरे से दो चार मिनट पहले ही अच्छा, तो उसके बाद भाई हम अंदर नहीं जाने दिए बेसमेंट के अंदर हाँ तो उसके बाद बेसमेंट के अंदर नहीं जाने दिए भाई पाँच छः घंटे उनकी इन्वेस्टिगेशन चली रात के एक बजे भाई फिर वो बॉडी लेके गई ਉਹਨਾਂ ਨੇ ਕੀ ਕੀ ਇਨਵੈਸਟੀਗੇਸ਼ਨ ਚ ਵੀ ਕੀ ਹੋਇਆ ਮਿੰਦ ਨੂੰ भाई ओन्ना ने कुछ नहीं बताया उन्होंने बोला भाई इसकी डेथ होगी रिपोर्ट आएगी उसमें पता लगेगा क्या हुआ है क्या नहीं अच्छा। इसने कुछ खाया खुया तो ड्रग्स रूक्सन लिया मैं कहना है भाई ना तो ड्रग्स करता लेता तो और ना ही कोई नशा पत्ता करता था अच्छा नो भाई फिर अभी रिपोर्ट में पता लगेगा काम कार भी करता सी मुंडा है हां भाई काम कार फुल टाइम अवेलेबल था भाई ऐसे तो आप तो फटेगड़ साहब तो है ना हां भाई फटेगड़ साहब तो भाई झल्ला पिंडा इधर टिक करदे हालात किमे जन उधर कहंदे भी उधर भी बेचारा बहुत भाई बस ठीक ठाक गया भाई अपना बस घर चलाने जोगिया हालात तो कोई वो नहीं है क्या अच्छा क्योंकि इसकी 2 साल पहले सिस्टर ਡੇਥ ਹੋ ਗਈ ਸੀ ਹਾਂ ਕਰੋਨਾ ਸੇ 2021-22 ਸੇ ਤੇ ਹੁਣ ਭਾਈ ਇਹ ਬਗਿਆ ਭਾਈ ਹਾਂ ਤੇ ਹੁਣ ਤੁਸੀਂ ਜਿਹੜੇ ਵੀਰ ਦੇਖ ਰਹੇ ਨੇ ਵੀਡੀਓ ਬਹੁਤ ਸਾਰੀ ਸੰਗਤ ਦੇਖਦੀ ਆ ਉਹਨੂੰ ਕੀ ਸਨੇਹ ਦੇਣਾ ਚਾਹੁੰਦੇ ਹੋ ਕੋਈ ਸਨੇਹ ਤੇ ਆ ਭਾਈ ਜਿੰਨਾ ਉਸਕੇ ਜਿਆਦਾ ਥੋੜਾ ਡੋਨੇਟ ਕਰੋ ਭਾਈ ਹਮ ਅਰ ਭਾਈ ਆਪਣਾ ਆਪਣੀ ਇੱਕ ਦਿਨ ਇੱਕ ਜਾਂ ਦੋ ਦਿਨ ਦੀ ਮਿਹਨਤ ਕੋਈ ਜਾਂਦਾ ਕੋਈ ਬਜਾ ਕੇ ਲਗੀ ਫੈਮਿਲੀ ਨੂੰ ਪੂਰੀ ਸਪੋਰਟ ਮਿਲ ਜੇਗੀ ਜੀ ਬਸ ਇਹ ਹੀ ਹੈ ਭਾਈ ਇਹ ਹੀ ਚਾਹਉ ਮੈਂ ਅਗਲਾਂ ਸਪੋਰਟ ਕਰੋ ਭਾਈ ਜਿੰਨਾ ਜਲਦੇ ਹੋ ਉਸਕੇ ਨਾਲ ਘਰ ਪਹੁੰਚਾਉਂਗਾ ਭਾਈ ਹਮ ਬਸ ਇਹ ਹੀ ਹੈ ਮਤਲਬ ਇੱਕ ਤੁਸੀਂ ਦੱਸਿਆ ਵੀ ਉਹਦਾ ਦਾਸਤ ਕੋਈ ਮਿੱਤਰ ਸੀਗਾ ਉਹ ਵੀ ਵਿਚਾਰਾ ਬਹੁਤ ਡਰਿਆ ਹੋਇਆ ਹੈ ਭਾਈ ਉਹ ਤਾਂ ਬਹੁਤ ਡਰਿਆ ਹੋਇਆ ਉਹ ਉਸ ਘਰ ਮੈਂ ਉਹ ਵੀ ਦੁਬਾਰਾ ਜਾਣੇ ਕੀ ਲਈ ਡਰ ਨਹੀਂ ਹੈ ਅੱਛਾ ਹਾਂ ਬਸ ਕੋਈ ਅਗਰ ਕਾ ਨਾਮ ਵੀ ਲੈਣਾ ਤੁਨੂੰ ਕਾ ਨਹੀਂ ਭਾਈ ਮੈਂ ਨਹੀਂ ਜਾਣਦਾ ਹਾਂ ਤਾਂ ਰਿਕਵੈਸਟ ਆ ਮੇਰੀ ਸਾਰੇ ਵੀਰਾਂ ਨੂੰ ਵੀ ਜਿਹੜੇ ਡੋਨੇਟ ਕਰ ਸਕਦਾ ਹੈ ਡੋਨੇਟ ਜਰੂਰ ਕਰਿਓ ਜੋ ਵੀ ਹੈਗਾ 5 10 20 50 ਡਾਲਰ ਜੋ ਵੀ ਤੁਸੀਂ ਕਰਨੇ ਆ ਤੇ ਵੀਡੀਓ ਜਰੂਰ ਸ਼ੇਅਰ ਕਰ ਦਿਓ ਮੇਰਾ ਵੀਰ ਪੰਜਾਬ ਦਾ ਫਤਿਹਗੜ੍ਹ ਸਾਹਿਬ ਦੇ ਨੇੜੇ ਪਿੰਡ ਜੱਲੇ ਦਾ ਨੌਜਵਾਨ 21 ਸਾਲ ਦਾ ਜਿਹੜਾ ਇੱਥੇ ਸਟੂਡੈਂਟ ਆਇਆ ਸੀ ਵਿਚਾਰਾ ਕੰਮ ਕਹਿ ਲੋ ਟੈਨਸ਼ਨ ਕਹਿ ਲੋ ਡਿਪਰੈਸ਼ਨ ਕਹਿ ਲੋ ਬਹੁਤ ਕੁਝ ਚੱਲਦਾ ਇੱਥੇ ਆ ਨਾ ਪਤਾ ਨਹੀਂ ਪਰਮਾਤਮਾ ਦੇ ਹੱਥਾਂ ਆ ਵੀ ਕੀ ਹੋ ਜਾਣਾ ਕਿ ਨਹੀਂ ਤੇ ਉਹ ਵਿਚਾਰਾ ਇੱਥੇ ਨਹੀਂ ਰਿਹਾ ਬਾਕੀ ਬਾਈ ਉਹ ਨਹੀਂ ਉਹਦੀ ਜਿਹੜੀ ਬਾਡੀ ਆ ਉਹ ਇੰਡੀਆ ਭੇਜਣੀ ਆ ਉਹਦੇ ਲਈ ਵੀਰੋਣੀ ਪੇਮੈਂਟ ਇਕੱਠੀ ਕਰ ਰਹੇ ਨੇ ਗੂਗਲ ਜਿਹੜਾ ਗੋ ਫੰਡ ਲਿੰਕ ਆ ਉਹ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦਾਂਗੇ ਵੀਰੋ ਉਹਦੇ ਤੇ ਕਰ ਰਹੇ ਨੇ ਕਿੰਨੀ ਕੁ ਪੇਮੈਂਟ ਹੋ ਗਈ ਜਾਂ ਕਿੰਨੀ ਪੇਮੈਂਟ ਦੀ ਹੋ ਲੋੜ ਆ ਵੀਰ ਆਪਾਂ ਨੂੰ 70000 ਹੋ ਗਈ ਜੀ ਆਪਾਂ 25000 ਡਾਲਰ ਰੱਖਿਆ ਭਾਈ ਹਾਂ ਸੋਚਦੇ ਆਂ ਭਾਈ 25000 ਹੋ ਜਾਏ ਭਾਈ ਤਾਂ ਥੋੜੀ ਫੈਮਿਲੀ ਕੋ ਸਪੋਰਟ ਕਰਾਂਗੇ ਔਰ ਥੋੜੇ ਬਈਸ ਕੋ ਘਰ ਵੇ ਜਣੇ ਭੇਜਾਂਗੇ ਭਾਈ ਜਿੰਨਾ ਜਲਦੀ ਹੋ ਸਕੇ ਬਸ ਹੁਣ ਤਾਂ ਭਈ ਇਹ ਹੀ ਹੈ ਕਿ ਜਿੰਨਾ ਜਲਦੀ ਇਸ ਕੋ ਘਰ ਭੇਜ ਸਕੇ ਨਾ ਤ ਉਸ ਕੋ ਘਰ ਭੇਜ ਦੇ ਭਾਈ ਜੀ ਵੀਰੇ ਜਰੂਰ ਵੀਰ ਬਣਾ ਕੇ ਰਿਕਵੈਸਟ ਹੀ ਆ ਯਾਰ ਜਿੰਨੇ ਜੋ ਕੇ ਹੈ ਕਿ ਮਦਦ ਵੀ ਕਰਿਓ ਤੇ ਸਪੋਰਟ ਕਰਿਓ ਪਰਿਵਾਰ ਦੀ ਯਾਰ ਪਰਿਵਾਰ ਕੋਲ ਚਲੋ ਬੰਦਾ ਤਾਂ ਨਹੀਂ ਮੁੜ ਸਕਦਾ ਪਰ ਹੈਲਪ ਹੋ ਜਵੇ ਯਾਰ ਹਨਾ ਹਲੇ ਵੀਰ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਸ਼ਾਇਦ ਹਲੇ ਦੀ ਮਾਤਾ ਨੂੰ ਨਹੀਂ ਦੱਸਿਆ ਉਹਦੇ ਡੈਡੀ ਤੇ ਭਾਈ ਨੂੰ ਪਤਾ ਵੀ ਉਹ ਮਾਂ ਤੇ ਕੀ ਬਿੱਤੂਗੀ ਜਿਹਦਾ ਜਿਹਨੇ ਮਾਂ ਨੇ ਇੱਕ ਵਿਦੇਸ਼ ਭੇਜਿਆ ਸੀ ਉਹਨਾਂ ਪੁੱਤ ਹਨਾ ਕਿ ਉਹ ਨਹੀਂ ਰਿਹਾ ਪਤਾ ਨਹੀਂ ਕਦ ਕਿਸਤੇ ਜਿਹੜਾ ਸੰਕਟ ਆ ਜਾਣਾ ਹਨਾ ਤਾਂ ਜ਼ਰੂਰ ਵੀਰਾਂ ਕੇ ਮਦਦ ਜ਼ਰੂਰ ਕਰੋ ਬਸ ਬੇ ਇਤਨਾ ਸੋਚਿਆ ਵੀ ਨਹੀਂਤਾ ਭਾਈ ਇਤਨਾ ਕੁਝ ਹੋ ਜਾਗਾ ਅਮਨੇ ਤਾਂ ਇਹ ਸੋਚਿਆ ਦੇ ਮੈਂ ਕੰਮ ਪੇਤਾ ਕਿ ਮੈਂ ਕਾ ਜ਼ਿਆਦਾ ਕਰੇ ਬਿਓ ਸੋਚ ਕੇ ਇਸੇ ਉੱਪਰ ਕੁਛ ਨਹੀਂ ਹਾਂ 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 ਤੋਬਾ ਹੀ ਫਿਰ ਕੁਛ ਹੋਣੀ ਨਹੀਂ ਕੋਈ ਪ੍ਰੋਬਲਮ ਆਈ ਕੋਈ ਅੱਗੇ ਭਾਈ આજ ਤੱਕ ਭਾਈ 1.5 ਸਾਲ ਹੋ ਗਏ ਮੈਂ ਉਸ ਦੇ ਸਾਥ ਹੀ ਰਹਿ ਰਿਹਾ ਥਾ ਕਦੇ ਬੁਖਾਰ ਤੱਕ ਵੀ ਨਹੀਂ ਹੋਇਆ ਅੱਛਾ ਹਾਂ ਜਦ ਮੈਂ ਕੰਮ ਤੋਂ ਆਇਆ ਕਰਦਾ ਉਹ ਜਾਗਦਾ ਮਿਲੇ ਕਰਦਾ ਰਾਤ ਨੂੰ 2-3 ਵਜੇ ਤੇ ਫਿਰ ਅਸੀਂ ਦੋਨੇ ਦੁਬਾਰਾ ਇਕੱਠਾ ਖਾਣਾ ਖਾਣਾ ਖਾ ਕੇ ਫਿਰ ਸੋਈ ਕਰਦੇ ਹਾਂ ਚੱਲ ਤੁਸੀਂ ਵੀਰੇ ਹੌਸਲਾ ਰੱਖਿਓ ਤੁਸੀਂ ਕੁਝ ਕਹਿਣਾ ਚਾਹੁੰਦੇ ਵੀਰੇ ਮੰਦ ਭੰਗੀ ਘਟਨਾ ਬਈ ਵੱਧ ਤੋਂ ਵੱਧ ਡੋਨੇਟ ਕਰੋ ਇਹ ਰਿਕਵੈਸਟ ਹੈ ਵੀ ਸਭ ਨੂੰ ਠੀਕ ਹੈ ਵੀਰੇ ਬਸ ਹੀ ਮਰੀ ਯਹੀ ਸਭ ਬਈਓ ਸੂ ਰਿਕੁਐਸਟ ਹੈ ਕਿ ਬਈ ਜਿਆਦਾ ਸੇ ਜਿਆਦਾ ਡੋਨੇਟ ਕਰੇ ਇਸ ਕੀ ਬੋਡੀ ਕੋ ਜਲਦੀ ਸੇ ਜਲਦੀ ਇਸ ਕੇ ਮਾਤਾ ਪਿਤਾ ਕੇ ਪਾਸ ਪਹੁੰਚਾਇਆ ਜਾਸ ਕੇ ਉਹ ਆਪਣੇ ਬੱਚੇ ਕੇ ਅੰਤਿਮ ਦਰਸ਼ਨ ਕਰ ਸਕੇ ਜੀ ਤੇ ਇੱਕ ਨਾ ਕਈ ਵਾਰ ਬੰਦੇ ਨੇ ਮਨ ਚ ਡਾਊਟ ਹੁੰਦਾ ਉਹ ਅਸੀਂ ਫੈਮਿਲੀ ਦਾ ਜਿਹੜਾ ਪੰਜਾਬ ਦਾ ਨੰਬਰ ਆ ਉਹ ਵੀ ਪਾ ਦਾਂਗੇ ਬਾਕੀ ਇੱਥੇ ਸ਼ੋਰ ਕਰ ਲਾ ਵੀਰ ਉਹਨਾਂ ਰਿਪੋਰਟ ਵੀ ਲਿਖੀ ਹੋਈ ਆ ਹਨਾ ਤੇ ਕੋਈ ਇਹੋ ਜੀ ਗੱਲ ਨਹੀਂ ਹੈਗੀ ਤਾਂ ਜਰੂਰ ਯਾਰ ਬੰਦਾ ਆਪਣਾ ਦਸਵੰਦ ਸ਼ੇਅਰ ਕਰੋ ਤੇ ਜਰੂਰ ਡੋਨੇਟ ਕਰਿਓ ਸਤਿ ਸ੍ਰੀ ਅਕਾਲ ਜੀ ਧੰਨਵਾਦ ਸਤਿ ਸ੍ਰੀ ਅਕਾਲ ਜੀ